ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਜਸਪਾਲ ਸਿੰਘ ਹਰਿਆਣੇ ਤੋਂ। ਇਹ ਪਿਆਜ਼ ਦੀ ਖੇਤੀ ਕਰਦੇ ਆ ਜੀ ਰਾਣੀਆਂ ਸਿਰਸਾ ਹਰਿਆਣੇ ਤੋਂ। ਅਤੇ ਮੈਂ ਉੱਧਰ ਇਹ ਗਿਆ ਹੋਇਆ ਸੀ, ਮੈਂ ਪੁੱਛਿਆ, ਮੈਂ ਕਿਹਾ ਵੀ ਬਹੁਤ ਸੋਹਣੀ ਲੱਗ ਰਿਹਾ, ਕਿਹੜੀ ਚੀਜ਼ ਦਾ ਲਾਇਆ, ਤਾਂ ਬਹੁਤ ਵਧੀਆ ਲੱਗਾ ਜੀ। ਇਹ ਪੰਜਾਬ ਗੋਲਡ ਨਾਂ ਦਾ ਬੀਜ ਹੈ, ਇਹਨੂੰ ਪਾਕਿਸਤਾਨੀ ਪਿਆਜ਼ ਵੀ ਕਹਿ ਦਿੰਦੇ ਆ। ਇਹ ਹਰ ਸਾਲ ਕਿਸਾਨ ਇੱਥੇ ਬੀਜਦੇ, ਅੱਧਾ ਕਿੱਲਾ, ਕਿੱਲਾ ਸਾਰੇ ਕਿਸਾਨ ਲਾਉਂਦੇ ਆ। ਤਾਂ ਕਨਾਲ ਦੇ ਅੰਦਰ 15 ਕਿੱਲੋ ਬੀਜ ਕਹਿੰਦੇ ਨਿਕਲ ਜਾਂਦਾ, ਤਾਂ 2000 ਰੁਪਏ ਕਿੱਲੋ ਇਹਦਾ ਬੀਜ ਵਿਕ ਜਾਂਦਾ। ਤਾਂ ਅੱਛੀ ਆਮਦਨ ਹੈ ਇਹਦੀ, ਚੰਗੀ ਖੇਤੀ ਇਹ। ਇਹਦਾ ਮੈਂ ਗੰਢੇ ਦਾ ਸਾਈਜ਼ ਵੀ ਦੇਖਿਆ। ਇੱਕ ਇਹਨਾਂ ਦੀ ਹੋਰ ਵੀ ਸ਼ਰਤ ਹੈ ਜੀ, ਕਹਿੰਦੇ ਸਾਡੇ ਧੂਤਾ ਨਹੀਂ ਨਿਕਲੂਗਾ ਗੰਢੇ ਦਾ, ਕੋਈ ਵੀ ਪਿਆਜ਼ ਦਾ ਧੂਤਾ ਨਹੀਂ ਨਿਕਲੂਗਾ। ਔਰ ਜੋ ਪਿਆਜ਼ ਹੈ ਉਹ ਇੱਕ ਪੇੜਾ ਟਾਈਪ ਬਣਦਾ, ਉੱਪਰ ਉੱਪਰ ਪਲਦਾ। ਬਹੁਤ ਵਧੀਆ ਖੇਤੀ ਲੱਗੀ ਇਹਨਾਂ ਦੀ। ਅਤੇ ਇਹਨਾਂ ਦਾ ਬੀਜ ਘਰੋਂ ਹੀ ਵਿਕ ਜਾਂਦਾ ਕਹਿੰਦੇ ਹਰ ਸਾਲ। ਅਤੇ ਇਸ ਪਿੰਡ ਦੇ ਅੰਦਰ ਮੈਂ ਦੇਖਿਆ ਘੱਟੋ ਘੱਟ 15 ਕਿੱਲੇ ਖੇਤੀ ਇਹ ਗੰਢੈਲ ਹੀ ਲਾਉਂਦੇ ਆ ਜੀ। ਹਾਂਜੀ।